Three types of electrical circuit. ਤਿੰਨ ਤਰ੍ਹਾਂ ਦੇ ਇਲੈਕਟ੍ਰੀਕਲ ਸਰਕਟ ਹੁੰਦੇ ਹੈ, ਜਿਸ ਨੂੰ ਪਹਿਲਾਂ ਕਹਿੰਦੇ ਆਪਾਂ open circuit number 1, number 2 close circuit, number 3 short circuit. ਤਿੰਨ ਤਰ੍ਹਾਂ ਦੇ ਸਰਕਟ ਹੁੰਦੇ ਨੇ ਇਲੈਕਟ੍ਰੀਕਲ 'ਚ: open circuit, close circuit, short circuit. Open circuit, open circuit ਦੇ ਵਿੱਚ ਸਪਲਾਈ ਦਿੱਤੀ ਹੈ, ਇਹ ਸਰਕਟ ਓਪਨ ਹੈ। ਸਪਲਾਈ ਦਿੱਤੀ ਆਪਾਂ ਨੇ ਇਸ ਨੂੰ, ਸਪਲਾਈ ਜਿਹੜੀ ਹੈ ਥਰੂ ਸਵਿਚ ਆਫ ਹੋਇਆ, ਥਰੂ ਕੰਡਕਟਰ ਰਜਿਸਟੈਂਸ ਰਾਹੀਂ ਨਹੀਂ ਆ ਰਹੀ, ਇਸ ਨੂੰ ਓਪਨ ਸਰਕਟ ਕਿਹਾ ਜਾਂਦਾ। ਇਲੈਕਟ੍ਰੋਨ ਫਲੋ ਨਹੀਂ ਹੋ ਰਹੇ, ਇਸ ਦਾ ਮਤਲਬ ਇਹ ਓਪਨ ਸਰਕਟ ਹੈ। It is a open circuit. ਇਸ ਨੂੰ ਓਪਨ ਸਰਕਟ ਕਹਿੰਦੇ ਹਨ। ਦੂਸਰਾ ਕਲੋਜ਼ ਸਰਕਟ, ਇਹ ਸਪਲਾਈ ਹੈ, ਇਸ ਦੇ ਨਾਲ ਸਵਿਚ ਸ਼ਾਰਟ ਔਰ ਥਰੂ ਰਜਿਸਟੈਂਸ ਇਲੈਕਟ੍ਰੋਨ ਚੱਲਣੇ ਸ਼ੁਰੂ ਹੋ ਗਏ ਨੇ ਸਪਲਾਈ ਦੇਣ ਦੇ ਨਾਲ। ਸਪਲਾਈ ਕੰਟੀਨਿਊਟੀ ਕੰਪਲੀਟ ਹੋ ਗਈ ਹੈ। That is for close circuit, that is for close circuit. Continuity ਪੂਰੀ ਹੋ ਗਈ ਹੈ। ਸਪਲਾਈ ਦੇਣ ਤੇ ਸਵਿਚ ਔਨ ਹੈ, ਜਿਸ ਦੇ ਨਾਲ ਥਰੂ ਰਜਿਸਟੈਂਸ ਇਲੈਕਟ੍ਰੋਨ ਫਲੋ ਕਰ ਰਹੇ ਹਨ। That is for close circuit, that is for close. Short circuit ਤੀਸਰਾ, ਇਸ ਦੇ ਵਿੱਚ ਸਪਲਾਈ ਦਿੱਤੀ ਹੈ, ਸਵਿਚ ਔਨ ਹੈ, ਰਜਿਸਟੈਂਸ ਹੈ ਨਹੀਂ, ਇਸ ਦੇ ਅੰਦਰ ਰਜਿਸਟੈਂਸ ਹੈ ਨਹੀਂ, ਇਹ ਸ਼ਾਰਟ ਸਰਕਟ ਹੋ ਗਿਆ। This is for Short circuit. ਤਿੰਨ ਤਰ੍ਹਾਂ ਦੇ ਇਲੈਕਟ੍ਰੀਕਲ ਸਰਕਟ ਹੁੰਦੇ ਨੇ। ਪਹਿਲੇ ਸਰਕਟ ਦੀ ਪੋਜੀਸ਼ਨ, ਫਸਟ ਸਰਕਟ ਦੀ, ਓਪਨ ਸਰਕਟ ਦੀ ਪੋਜੀਸ਼ਨ, ਵੋਲਟੇਜ ਹੈ ਨੇ, ਰਜਿਸਟੈਂਸ ਹੈ, ਕਰੰਟ, ਵੋਲਟੇਜ ਹੈ ਨੇ, ਸਰਕਟ ਕੰਪਲੀਟ ਨਹੀਂ, ਰਜਿਸਟੈਂਸ ਹੈ, ਰਜਿਸਟਰ ਕਹਿੰਦੇ ਨੇ, ਰਜਿਸਟਰ, ਵੋਲਟੇਜ ਹੈ, ਰਜਿਸਟਰ ਹੈ, ਬਟ ਕਰੰਟ is zero, ਕਿਉਂਕਿ ਸਰਕਟ ਕੰਪਲੀਟ ਨਹੀਂ ਹੈ, ਓਪਨ ਸਰਕਟ ਹੈ, current is zero. Close circuit ਦੇ ਵਿੱਚ ਵੋਲਟੇਜ ਹੈਗੇ ਨੇ, ਰਜਿਸਟਰ ਹੈਗਾ, ਕਰੰਟ ਵੀ ਹੈ। ਇਸ ਪੋਜੀਸ਼ਨ 'ਚ ਤਿੰਨੇ ਹੀ ਵਰਕਿੰਗ ਕਰ ਰਹੇ ਹਨ। ਕਲੋਜ਼ ਸਰਕਟ ਦੇ ਵਿੱਚ ਤਿੰਨੇ ਹੀ ਵਰਕ ਕਰ ਰਹੇ ਨੇ, ਵੋਲਟੇਜ ਵੀ ਚੱਲ ਰਹੇ ਨੇ, ਰਜਿਸਟਰ ਵੀ ਹੈਗਾ, ਕਰੰਟ ਵੀ ਹੈਗਾ, ਤਿੰਨੇ ਵਰਕ ਕਰ ਰਹੇ ਨੇ। ਇਸ ਦੇ ਵਿੱਚ ਓਪਨ ਸਰਕਟ ਦੇ ਵਿੱਚ ਵੋਲਟੇਜ ਜਾ ਰਹੇ ਨੇ, ਬਟ ਸਰਕਟ ਓਪਨ ਹੈ, ਸਰਕਟ ਓਪਨ ਹੈ, ਰਜਿਸਟਰ ਹੈ, ਲੇਕਿਨ ਇਲੈਕਟ੍ਰੋਨ ਨਹੀਂ ਫਲੋ ਹੋ ਰਹੇ ਕਿਉਂਕਿ ਸਰਕਟ ਓਪਨ ਹੈ। ਤੀਸਰਾ ਸ਼ਾਰਟ ਸਰਕਟ। ਇਸ ਦੇ ਵਿੱਚ ਸ਼ਾਰਟ ਸਰਕਟ ਇਸ ਕਰਕੇ ਹੈ ਕਿ ਸਪਲਾਈ ਦਿੱਤੀ ਗਈ, ਰਜਿਸਟੈਂਸ ਨਹੀਂ ਹੈਗੀ। ਰਜਿਸਟਰ ਨਾ ਹੋਣ ਕਰਕੇ, ਰਜਿਸਟੈਂਸ ਨਾ ਹੋਣ ਕਰਕੇ ਇਹ ਸਰਕਟ ਸ਼ਾਰਟ ਹੈ। ਵੋਲਟੇਜ ਹੈ, ਰਜਿਸਟਰ ਨਹੀਂ, ਨਾਟ ਅਵੇਲੇਬਲ। ਕਰੰਟ, ਜਦ ਕਿਸੇ ਚੀਜ਼ ਦੇ ਵਿੱਚ ਕਰੰਟ ਨਹੀਂ, ਰਜਿਸਟੈਂਸ ਨਹੀਂ ਹੈਗੀ, ਤਾਂ it means current ਬਹੁਤ ਜ਼ਿਆਦਾ ਹੋਏਗਾ। ਕਰੰਟ ਸ਼ਾਰਟ ਸਰਕਟ ਹੋ ਗਿਆ, ਬਹੁਤ ਜ਼ਿਆਦਾ। ਇਹ ਦੋਸਤੋ ਤਿੰਨ ਸਰਕਟ ਨੇ, open circuit, close circuit, short circuit. Electrical ਦੇ ਵਿੱਚ ਸਿਰਫ ਤਿੰਨ ਸਰਕਟ ਹੁੰਦੇ ਨੇ, ਓਪਨ, ਕਲੋਜ਼ ਤੇ ਸ਼ਾਰਟ। ਜਿਹੜਾ ਓਪਨ ਸਰਕਟ ਹੈ, ਇਹਦੇ 'ਚ ਵੋਲਟੇਜ ਤੇ ਰਜਿਸਟਰ ਹੈ, ਬਟ ਕਰੰਟ is zero, ਕਿਉਂਕਿ ਸਰਕਟ ਓਪਨ ਹੈ। ਕਲੋਜ਼ ਸਰਕਟ ਦੇ ਇਲੈਕਟ੍ਰੋਨ ਫਲੋ ਕਰ ਰਹੇ ਨੇ, ਇਸ ਦੇ ਅੰਦਰ ਸਰਕਟ ਕੰਪਲੀਟ ਹੈ, ਰਜਿਸਟੈਂਸ ਵੀ ਹੈਗੀ, ਕਰੰਟ ਵੀ ਹੈ। ਸ਼ਾਰਟ ਸਰਕਟ ਦੇ ਵਿੱਚ ਰਜਿਸਟੈਂਸ ਹੈ ਨਹੀਂ, ਸਰਕਟ ਸ਼ਾਰਟ ਹੋਇਆ ਪਿਆ, ਕਿਉਂਕਿ ਰਜਿਸਟੈਂਸ ਨਹੀਂ, ਸਰਕਟ ਨੂੰ ਕੰਪਲੀਟ ਕਰਨਾ ਸੀ, ਰਜਿਸਟੈਂਸ ਹੈ ਨਹੀਂ, ਇਸ ਕਰਕੇ resistance is not available. Voltage ਹੈ, ਕਰੰਟ ਬਹੁਤ, ਜਦੋਂ ਸ਼ਾਰਟ ਸਰਕਟ ਹੁੰਦਾ ਤਾਂ ਕਰੰਟ ਬਹੁਤ ਜ਼ਿਆਦਾ ਹੋ ਜਾਂਦਾ।
That is the complete the electrical circuit.
ਇਹ ਗਾਇਸ ਤਿੰਨ ਸਰਕਟ ਸੀਗੇ, ਠੀਕ ਹੈ। ਆ ਪਹਿਲਾ ਓਪਨ ਸਰਕਟ ਹੋ ਗਿਆ, ਦੂਜਾ ਕਲੋਜ਼ ਸਰਕਟ ਹੋ ਗਿਆ ਤੇ ਤੀਜਾ ਸ਼ਾਰਟ ਸਰਕਟ ਹੋ ਗਿਆ, ਠੀਕ ਹੈ। ਹੋਪ ਤੁਹਾਨੂੰ ਸਮਝ ਲੱਗ ਗਿਆ ਹੋਵੇਗਾ।
ਓਪਨ ਸਰਕਟ ਦੇ ਵਿੱਚ ਵੋਲਟੇਜ ਹੈ।
ਪਹਿਲਾ ਜਿਹੜਾ ਓਪਨ ਸਰਕਟ ਹੈਗਾ, ਇਹਦੇ ਵਿੱਚ ਵੋਲਟੇਜ ਹੈਗਾ।
ਸਰਕਟ ਓਪਨ ਹੈ।
ਸਰਕਟ ਓਪਨ ਹੈ।
ਰੈਜ਼ਿਸਟੈਂਸ ਵੀ ਹੈਗੀ ਹੈ।
ਰੈਜ਼ਿਸਟੈਂਸ ਵੀ ਹੈਗੀ ਹੈ।
ਕਰੰਟ is zero, ਜਦ ਕਿ ਸਰਕਟ ਕੰਪਲੀਟ ਨਹੀਂ ਤੇ ਕਰੰਟ ਵੀ ਜ਼ੀਰੋ ਹੈ।
ਸਰਕਟ ਕੰਪਲੀਟ ਨਹੀਂ ਹੈਗਾ ਤੇ ਉਹਦੇ ਕਰਕੇ ਕਰੰਟ ਜਿਹੜਾ ਉਹ ਜ਼ੀਰੋ ਹੈ। ਉਸ ਤੋਂ ਬਾਅਦ ਕਲੋਜ਼ ਸਰਕਟ ਆ ਗਿਆ।
ਇਲੈਕਟ੍ਰੋਨ ਫਲੋ ਕਰ ਰਹੇ ਨੇ, ਵੋਲਟੇਜ ਮਿਲ ਗਏ ਨੇ, ਇਲੈਕਟ੍ਰੋਨ ਫਲੋ ਕਰ ਰਹੇ ਨੇ, ਸਰਕਟ ਵੀ ਕੰਪਲੀਟ ਹੈ, ਰੈਜ਼ਿਸਟੈਂਸ ਵੀ ਹੈ, ਤਿੰਨੇ ਚੀਜ਼ਾਂ ਕੰਪਲੀਟ ਨੇ, it means electron flow ਕਰ ਰਹੇ ਹਨ।
ਇਹਦੇ ਵਿੱਚ ਤਿੰਨੋਂ ਹੀ ਚੀਜ਼ਾਂ ਕੰਪਲੀਟ ਨੇ, ਇਹਦਾ ਮਤਲਬ ਇਲੈਕਟ੍ਰੋਨ ਫਲੋ ਕਰ ਰਹੇ ਨੇ। ਇਹ ਕਿੱਥੇ ਵਰਤਿਆ ਜਾਂਦਾ ਇਹ?
ਵੋਲਟੇਜ ਵੀ ਹੈ। ਸਰਕਟ ਕੰਪਲੀਟ 'ਚ।
ਕੰਪਲੀਟ ਸਰਕਟ ਦੇ ਵਿੱਚ ਵਰਤਿਆ ਜਾਂਦਾ।
ਵੋਲਟੇਜ ਵੀ ਹੈ, ਰੈਜ਼ਿਸਟੈਂਸ ਵੀ ਹੈ, ਕਰੰਟ ਵੀ ਹੈ। ਤੀਜਾ ਸ਼ਾਰਟ ਸਰਕਟ। ਇਹ ਸ਼ਾਰਟ ਸਰਕਟ ਇਸ ਕਰਕੇ ਹੈ ਕਿਉਂਕਿ ਇਸ ਦੇ ਅੰਦਰ ਰੈਜ਼ਿਸਟੈਂਸ ਨਹੀਂ ਹੈਗੀ।
ਇਹਦੇ ਵਿੱਚ ਇੱਕ ਚੀਜ਼ ਦੀ ਕਮੀ ਹੈ, ਰੈਜ਼ਿਸਟੈਂਸ ਨਹੀਂ ਹੈਗੀ।
ਨਾ ਹੋਣ ਕਰਕੇ ਇਹਦੇ 'ਚ ਵੋਲਟੇਜ ਹੈਗੇ, ਰੈਜ਼ਿਸਟੈਂਸ ਨਾਟ ਅਵੇਲੇਬਲ, ਕਰੰਟ ਬਹੁਤ ਜ਼ਿਆਦਾ ਹੋ ਜਾਏਗਾ ਕਿਉਂਕਿ ਸ਼ਾਰਟ ਸਰਕਟ ਹੈ। ਤਿੰਨ ਹੀ ਸਰਕਟ ਹੁੰਦੇ ਆ।
ਹੁਣ ਇਹਦੇ ਵਿੱਚ ਜਿਹੜਾ ਹੈਗਾ, ਇੱਕ ਚੀਜ਼ ਦੀ ਕਮੀ ਹੈ, ਆਹ ਦੇਖ ਰਹੇ ਹੋ ਤੁਸੀਂ ਇੱਧਰ।
ਇਹਦੇ 'ਚ ਰੈਜ਼ਿਸਟੈਂਸ ਨਹੀਂ ਹੈਗੀ।
ਰੈਜ਼ਿਸਟੈਂਸ ਨਹੀਂ ਹੈਗੀ।
ਇਸ ਕਰਕੇ ਸ਼ਾਰਟ ਹੋ ਗਿਆ, ਸਾਰਾ ਕੁਝ ਹੀ ਸ਼ਾਰਟ ਹੋ ਗਿਆ। ਕਰੰਟ ਵਧਣ ਤੇ ਪਤਾ ਲੱਗ ਗਿਆ ਵੀ ਇਹ ਸ਼ਾਰਟ ਸਰਕਟ ਹੋ ਗਿਆ। ਕਲੋਜ਼ ਸਰਕਟ ਦੇ ਵਿੱਚ ਇਲੈਕਟ੍ਰੋਨ ਫਲੋ ਕਰ ਰਹੇ ਨੇ, ਵੋਲਟੇਜ ਵੀ ਹੈ, ਰਜਿਸਟਰ ਵੀ ਹੈ, ਕਰੰਟ ਵੀ ਹੈ। ਓਪਨ ਸਰਕਟ ਦੇ ਵਿੱਚ ਵੋਲਟੇਜ ਹੈ but current is not flown ਕਿਉਂਕਿ ਸਰਕਟ ਓਪਨ ਹੈ।
ਇਹ ਘਰ ਦੇ ਕਿਹੜੀ ਐਪਲੀਕੇਸ਼ਨ ਦੇ ਵਿੱਚ ਵਰਤਿਆ ਜਾਂਦਾ ਹੈ ਜਾਂ ਕਿਸ ਐਪਲੀਕੇਸ਼ਨ ਦੇ ਵਿੱਚ?
ਘਰ ਦੇ ਸਾਰੇ ਅਪਲਾਈਐਂਸਸ ਦੇ ਵਿੱਚ ਵਰਤਿਆ ਜਾਂਦਾ ਹੈ, ਜਿੰਨੇ ਵੀ ਕੋਈ ਇੰਸਟਰੂਮੈਂਟ ਨੇ। ਇਹ ਸਰਕਟ ਜਦੋਂ ਸ਼ਾਰਟ ਹੋ ਜਾਂਦਾ ਤਾਂ ਉਹਦੀ ਇਹ ਪੋਜੀਸ਼ਨ ਬਣਦੀ ਹੈ। ਜਦੋਂ ਸਰਕਟ ਆਪਾਂ ਸਵਿਚ ਔਨ ਕਰ ਦਿੰਦੇ ਹਾਂ ਤਾਂ ਉਦੋਂ ਇਹ ਪੋਜੀਸ਼ਨ ਬਣਦੀ ਹੈ। ਜਦੋਂ ਸਵਿਚ ਆਫ ਹੈ ਤਾਂ ਉਦੋਂ ਇਹ ਪੋਜੀਸ਼ਨ।
ਠੀਕ ਹੈ ਜੀ। ਹੋਪ ਤੁਹਾਨੂੰ ਸਮਝ ਲੱਗ ਗਿਆ ਹੋਵੇਗਾ ਸਟੂਡੈਂਟਸ, ਜੋ ਵੀ ਦੇਖ ਰਿਹਾ ਇਸ ਚੀਜ਼ ਨੂੰ, ਮਤਲਬ ਜਿਹੜੇ ਹੈਗੇ ਇਲੈਕਟ੍ਰੀਕਲ ਦਾ
ਤਿੰਨ ਸਰਕਟ ਹੁੰਦੇ ਆ, ਓਪਨ, ਕਲੋਜ਼ ਤੇ ਸ਼ਾਰਟ।
ਠੀਕ ਹੈ, ਤੁਹਾਨੂੰ ਸਮਝ ਲੱਗ ਗਿਆ ਹੋਵੇਗਾ। ਚਲੋ, ਹਜੇ ਫਿਲਹਾਲ ਆਪਾਂ ਰਜਿਸਟਰ ਦੀ ਕਰ ਰਹੇ ਹਾਂ। ਕੱਲ੍ਹ ਨੂੰ ਸਾਡਾ ਇਨਕਮ ਸਾਧਨ ਥੋੜ੍ਹਾ ਜਿਹਾ ਹੋਰ ਬਣ ਗਿਆ ਤੇ ਫਿਰ ਆਪਾਂ ਬਲੈਕ ਬੋਰਡ ਵੀ ਲਿਆਵਾਂਗੇ। ਤੁਹਾਡੇ ਸਾਥ ਦੇ ਨਾਲ ਹੀ ਹੈ ਸਾਥੀਓ। ਸੋ ਤੁਸੀਂ ਜਿੰਨਾ ਨੂੰ ਸ਼ੇਅਰ ਕਰੋਗੇ, ਦੇਖੋਗੇ, ਲਾਈਕ ਕਰੋਗੇ ਤੇ ਚੈਨਲ ਨੂੰ ਵੀ ਪਲੀਜ਼, ਪਹਿਲੀ ਵਾਰੀ ਵਿਜ਼ਿਟ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਲਾਈਕ ਕਰ ਲਿਓ। ਤੁਹਾਡੇ ਇੱਕ ਲਾਈਕ ਨਾਲ ਸਾਡੇ 'ਚ ਕਾਫੀ ਮੋਟੀਵੇਸ਼ਨਲ ਆਉਂਦਾ ਤੇ ਆਪਾਂ ਇੱਦਾਂ ਦੀਆਂ ਹੋਰ ਵੀ ਵੀਡੀਓ ਬਣਾਵਾਂਗੇ। ਤੇ ਤੁਹਾਡੇ ਸਾਥ ਨਾਲ ਹੀ ਅੱਗੇ ਆਪਾਂ ਪੈਸੇ ਆਉਣਗੇ ਤੇ ਬਲੈਕ ਬੋਰਡ ਵੀ ਲੈ ਲਾਂਗੇ। ਹਜੇ ਮਤਲਬ ਰਜਿਸਟਰ ਦੀ ਕਰ ਰਹੇ ਹਾਂ। ਸੋ ਤੁਹਾਨੂੰ ਵਧੀਆ ਲੱਗੀ ਹੈ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਪਹਿਲੀ ਵਾਰੀ ਵਿਜ਼ਿਟ ਕੀਤਾ, ਤੇ ਬੈਲ ਆਈਕਨ ਦਬਾ ਲਿਓ ਤਾਂ ਕਿ ਜਦੋਂ ਕੱਲ੍ਹ ਆਪਾਂ ਨਵਾਂ ਟੌਪਿਕ ਬਣਾਈਏ, ਤੁਹਾਡੇ ਤੱਕ ਨੋਟੀਫਿਕੇਸ਼ਨ ਮਿਲ ਸਕੇ। Thank you for watching.